ਜਿਹੜੇ ਗੀਤਕਾਰ ਭਰਾ ਮੇਰੇ, ਉਹਨਾਂ ਦਾ ਅੱਜ ਸਕਾਫਤ ਹੈ।
ਯੋਗਦਾਨ, ਉਹਨਾਂ ਵੱਲੋਂ ਘਾਲਣਾ ਘਾਲੀਆਂ ਗਈਆਂ ਘਾਲਣਾਵਾਂ।
ਮਹੀਨੇ ਬੜਾ ਮਨ ਉਦਾਸ ਹੋਇਆ ਤੇ ਕਾਲਜ ਲਾਈਫ ਦੇ ਵਿੱਚ ਮੈਂ ਲਿਖ ਲੈਂਦਾ ਸੀ ਥੋੜਾ ਬਹੁਤਾ। ਉਹ ਦਿਲ ਕੀਤਾ ਕਿ ਮੈਂ ਕੀਤਾ। ਮੈਨੂੰ ਇਹ ਲੱਗਦਾ ਹੁੰਦਾ ਕਿ ਜਿੱਥੇ ਤੱਕ ਪਹੁੰਚੇ ਆ, ਜੋ ਕੁਝ ਸਿੱਖਿਆ, ਜਿਹੜੀ ਮਜ਼ਦੂਰੀ ਕੀਤੀ ਸੱਤ ਅੱਠ ਸਾਲ, ਉਹਨੇ ਬਹੁਤ ਕੁਝ ਸਿਖਾਇਆ ਸੀ। ਤੇ ਮੈਂ ਜਿੱਦਣ ਪਹਿਲੇ ਦਿਨ ਕੰਮ ਤੇ ਗਿਆ, ਇਹ ਗੀਤ ਮੇਰਾ ਬੌਸ ਮੈਨੂੰ ਗਾਲ ਕੱਢ ਕੇ ਬੋਲਿਆ ਸ਼ਾਮ ਨੂੰ, ਜਿੱਦਾਂ ਸਾਡੀ ਆਦਤ ਹੁੰਦੀ ਕਈ ਬੰਦਿਆਂ ਦੀ, ਮੈਂ ਉਹ ਸ਼ਬਦ ਇੱਥੇ ਯੂਜ਼ ਨਹੀਂ ਕਰ ਸਕਦਾ। ਬੜਾ ਮਨ ਉਦਾਸ ਹੋਇਆ ਕਿ ਯਾਰ ਕਿੱਥੇ ਆ ਗਿਆ, ਇੱਥੇ ਗਾਲਾਂ ਖਾਣਾ ਹੈ। ਬਾਪੂ ਦੇ ਪੰਜ ਚਾਰ ਖੱਤੇ ਸੀ। ਇਹ ਗੀਤ ਜਦੋਂ ਮੈਂ ਕੈਨੇਡਾ ਗਿਆ ਜੀ ਨੜਿੰਨਵੇਂ ਦੇ ਵਿੱਚ, ਤਾਂ ਪਹਿਲੇ ਦਿਨ ਦੀ ਮੈਂ ਉਹ ਗੀਤ ਤੁਹਾਡੀ ਖਿਦਮਤ ਪੇਸ਼ ਕਰਨ ਲੱਗਾ। ਤੁਸੀਂ ਮਾਂ ਵਰਗਾ ਸਤਿਕਾਰ ਦਿਓ ਜੀ ਮੇਰੀ ਮਾਂ ਬੋਲੀ ਪੰਜਾਬੀ ਨੂੰ, ਤੁਸੀਂ ਮਾਂ ਵਰਗਾ ਸਤਿਕਾਰ ਦਿਓ। ਮਾਂ ਬੋਲੀ ਨੂੰ ਭੁੱਲ ਕੇ ਭੁੱਲ ਦਿਓ ਬਾਬਾ ਸਾਰੇ।
ਸਤਿ ਸ਼੍ਰੀ ਅਕਾਲ, ਨਮਸਕਾਰ, ਨਮਸਤੇ, ਆਦਾਬ। ਮੈਂ ਤੁਹਾਡਾ ਆਪਣਾ ਸੁਰਿੰਦਰ ਫਰਿਸ਼ਤਾ ਘੁੱਲੇ ਸ਼ਾਹ। ਅੱਜ ਅਸੀਂ ਲਵ ਫਾਰਮ ਚ ਆਏ ਹਾਂ ਜੀ, ਲਵ ਪੰਜਾਬ ਫਾਰਮ ਚ ਕੋਟਕਪੂਰਾ, ਔਰ ਜਿੱਥੇ ਇੰਡਕ ਆਰਟਸ ਵੈਲਫੇਅਰ ਕੌਂਸਲ ਵੱਲੋਂ ਅਠਾਰ੍ਹਵਾਂ ਜਿਹੜਾ ਅਵਾ- ਅਵਾਰਡ ਫੰਕਸ਼ਨ ਹੋ ਰਿਹਾ, ਜਿਹਦੇ ਚੇਅਰਮੈਨ ਨੇ ਭੋਲਾ ਯਮਲਾ ਜੀ ਔਰ ਕੌਮੀ ਪ੍ਰਧਾਨ ਨੇ ਇਕਬਾਲ ਸਿੰਘ ਸਹੋਤਾ ਸਾਹਿਬ ਔਰ ਉਹਨਾਂ ਦੀ ਪੂਰੀ ਟੀਮ, ਔਰ ਮੈਨੂੰ ਸਟੇਟ ਅਵਾਰਡ ਮਿਲਿਆ ਔਰ ਮੈਂ ਇਹਨਾਂ ਦਾ ਸ਼ੁਕਰੀਆ ਅਦਾ ਕਰਨਾ, ਲੋਕਾਂ ਦਾ ਸ਼ੁਕਰੀਆ ਸ਼ੁਕਰੀਆ ਅਦਾ ਕਰਨਾ ਜਿਨ੍ਹਾਂ ਦੀ ਬਦੌਲਤ ਅੱਜ ਮੈਂ ਤੁਹਾਡੇ ਸਾਹਮਣੇ ਖੜਾ ਵਾਂ। ਕਹਿੰਦੇ ਨੇ ਕਲਾਕਾਰ ਆਪਣੇ ਆਪ ਨੂੰ ਕਲਾਕਾਰ ਕਲਾਕਾਰ ਕਵਿਓ ਕਲਾਕਾਰ ਨਹੀਂ ਹੁੰਦਾ, ਕਲਾਕਾਰ ਹੁੰਦਾ ਹੈ ਜਿਹਨੂੰ ਤੁਸੀਂ ਲੋਕ ਕਲਾਕਾਰ ਬਣਦੇ ਹੋ। ਮੈਂ ਤੁਹਾਡਾ ਬਣਾਇਆ ਹੋਇਆ ਕਲਾਕਾਰ ਹਾਂ ਤੇ ਅੱਜ ਅਵਾਰਡ ਦੇ ਕਾਬਲ ਬਣਿਆ।
ਘੁੱਲੇ ਸ਼ਾਹ ਜੀ, ਜਿਵੇਂ ਹੁਣ ਤੁਸੀਂ ਪੁਰਾਣੇ ਸਮੇਂ ਦੇ ਵਿੱਚ ਇਸ ਚਰਚਾ ਦੇ ਵਿੱਚ ਸੀ, ਹਾਸਿਆਂ ਦੇ ਬਾਦਸ਼ਾਹ ਵੱਲੋਂ ਜਾਣੇ ਜਾਂਦੇ ਸੀਗੇ। ਤੁਹਾਡਾ ਤੇ ਹੁਣ ਤੁਹਾਡਾ ਤੇ ਹੁਣ ਦੀ ਜਿਹੜੀ ਅਹ, ਚੱਲ ਰਹੀ ਹੈ ਕਮੇਡੀ, ਹੁਣ ਕਿੰਨਾ ਕੁ ਫਰਕ ਲੱਗਦਾ ਤੁਹਾਨੂੰ?
ਹੁਣ ਵੀ ਜਾਣਿਆ ਜਾਂਦਾ। ਉਹੀ ਮੇਰਾ ਬੇਸ ਬਣਿਆ ਜੀ ਜਲੰਧਰ ਦੂਰਦਰਸ਼ਨ, ਔਰ ਦੂਰਦਰਸ਼ਨ ਦੀ ਬਦੌਲਤ ਹੀ ਮੈਂ ਇਹ ਅੱਜ ਇੱਥੇ ਪਹੁੰਚਿਆ ਵਾਂ। ਔਰ ਕਹਿੰਦੇ ਨੇ ਵੀ ਕੋਈ ਵੀ ਕਾਮੇਡੀ ਹੈ ਸਾਫ਼ ਸੁਥਰੀ ਹੋਵੇ ਤੇ ਲੋਕ ਉਹਨੂੰ ਪਿਆਰ ਕਰਦੇ ਨੇ, ਉਹ ਸਦਾਬਹਾਰ ਹੁੰਦਾ ਹੈ। ਪਰਿਵਾਰਿਕ ਕਾਮੇਡੀ ਹੋਣੀ ਚਾਹੀਦੀ ਹੈ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਾਰੇ ਇਕੱਠੇ ਹੋ ਕੇ ਕਾਮੇਡੀ ਵੇਖਣ ਤੇ ਨ- ਉਹਦਾ ਹੀ ਨਜ਼ਾਰਾ ਹੈ। ਬਾਕੀ ਅਸ਼ਲੀਲਤਾ ਥੋੜ੍ਹੇ ਸਮੇਂ ਵਾਸਤੇ ਹੁੰਦੀ ਹੈ ਔਰ ਥੋੜ੍ਹੇ ਲੋਕਾਂ ਵਾਸਤੇ ਹੁੰਦੀ ਹੈ। ਬਾਕੀ ਮੈਂ ਲੋਕਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਨਾ ਜਿਨ੍ਹਾਂ ਨੇ ਅੱਜ ਤੱਕ ਮੈਨੂੰ ਇਹ ਕਬੂਲ ਕਰ ਰਹੇ ਨੇ ਔਰ ਉਨ ਇੰਨਾ ਪਿਆਰ ਦੇ ਰਹੇ ਨੇ, ਮੁਹੱਬਤ ਦੇ ਰਹੇ ਨੇ, ਔਰ ਮੈਂ ਸ਼ੁਕਰੀਆ ਅਦਾ ਕਰਦਾ।
ਪੁਰਾਣੇ ਡਾਇਲੋਗ ਵੀ ਲੋਕਾਂ ਦੇ ਸਾਹਮਣੇ ਰੱਖਦੇ ਫਿਰ ਅੱਜ।
ਪੈਸੇ ਲਿਆਓ।
ਇਹ ਡਾਇਲੌਗ ਮੇਰਾ ਮਸ਼ਹੂਰ ਹੋਇਆ ਸੀ ਔਰ ਲੋਕ ਬੜਾ ਪਿਆਰ ਕਰਦੇ ਨੇ, ਕਿਉਂਕਿ ਡਾਇਲੌਗ ਜਿਹੜੇ ਨੇ ਔਰ ਮੈਨੂੰ ਯਾਦ ਨਹੀਂ ਹੁੰਦੇ, ਲੋਕਾਂ ਨੂੰ ਯਾਦ ਹੁੰਦੇ ਨੇ, ਉਹ ਤੁਸੀਂ ਉਹ ਡਾਇਲੌਗ ਕਿਹਾ ਸੀ। ਤੇ ਇਸ ਕਰਕੇ ਮੈਂ ਲੋਕਾਂ ਦਾ ਹੀ ਕਲਾਕਾਰ ਹਾਂ। ਕਹਿੰਦੇ ਲੋਕ ਗਾਇਕ ਹੁੰਦਾ ਨਾ, ਮੈਂ ਲੋਕ ਕਲਾਕਾਰ। ਲੋਕ ਜਿਹੜੇ ਇੰਨਾ ਪਿਆਰ ਕਰਦੇ ਨੇ, ਜਿੰਨੀ ਦੇਰ ਤੁਸੀਂ ਲੋਕਾਂ 'ਚ ਵਿਚਰੋਗੇ ਨਾ, ਤੁਹਾਨੂੰ ਨਹੀਂ ਪਤਾ ਲੱਗੇਗਾ ਵੀ ਲੋਕ ਤੁਹਾਡੇ ਨਾਲ ਕਿੰਨਾ ਕੁ ਪਿਆਰ ਕਰਦੇ।
ਹੁਣ ਕਿੰਨੇ ਕੱਕੇ ਪਏ ਲੋਕ ਜੱਫੀਆਂ ਪਾ ਰਹੇ ਆ ਵਾਰ-ਵਾਰ ਫੋਟੋ ਖਿਚਾਉਣ ਵਾਸਤੇ।
ਹਾਏ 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 ਹਾਏ, ਇਹੋ ਹੀ ਪਿਆਰ ਜੇ। ਕੋਈ ਵੀ ਕਲਾਕਾਰ ਹੈ, ਕੋਈ ਕਰੋੜਪਤੀ ਜਿੰਨਾ ਮਰਜ਼ੀ ਅਰਬਪਤੀ ਹੋਵੇ, ਉਹਨੂੰ ਆਪਣੇ ਆਲੇ ਦੁਆਲੇ ਲੋਕ ਜਾਣਦੇ ਨੇ। ਕਲਾਕਾਰ ਇੱਕ ਐਸਾ ਹੁੰਦਾ, ਭਾਵੇਂ ਗਰੀਬ ਵੀ ਹੋਵੇ, ਉਹਨੂੰ ਸਾਰੇ ਲੋਕ ਜਾਣਦੇ ਨੇ, ਪਹਿਚਾਣਦੇ ਨੇ ਔਰ ਪਿਆਰ ਕਰਦੇ ਨੇ, ਦਿਲੀ ਮੁਹੱਬਤ ਕਰਦੇ ਨੇ। ਔਰ ਫੋਟੋ ਉਹੀ ਖਿਚਾਉਂਦਾ ਜਿਹਨੂੰ ਪਿਆਰ ਹੈ। ਉੱਦਾਂ ਹੁਣ ਕਈ ਕਲਾਕਾਰ ਨੇ, ਕਈ ਇਨਸਾਨ ਤੁਰੇ ਫਿਰਦੇ ਨੇ, ਲੇਕਿਨ ਜਦੋਂ ਦੂਰੋਂ, ਹਾਂਜੀ, ਪਹਿਲਾਂ ਤਿੰਨ ਚਾਰ ਸਾਲ ਨਾ, ਤੁਸੀਂ ਵਧੀਆ ਸਵਾਲ ਕੀਤਾ, ਉਹ ਗੈਪ ਆਇਆ ਸੀ, ਮੈਨੂੰ ਉਹੀ ਜਾਣਦੇ ਸੀ ਜਿਨ੍ਹਾਂ ਨੇ ਮੈਨੂੰ ਟੀਵੀ ਤੇ ਵੇਖਿਆ ਸੀ।
ਨਵੀਂ ਪੀੜ੍ਹੀ ਵੀ ਪਿਆਰ ਕਰਨ ਲੱਗ ਗਈ ਤੁਹਾਨੂੰ ਹੈ।
ਅੱਜ ਕੱਲ੍ਹ ਦੀ ਜਨਰੇਸ਼ਨ ਨੇ ਮੈਨੂੰ ਟੀਵੀ ਤੇ ਨਹੀਂ ਵੇਖਿਆ। ਜਦੋਂ ਦਾ ਮੋਬਾਈਲ ਤੇ ਨੈੱਟ ਆਇਆ ਨਾ, ਹੁਣ ਉਹ ਵੀ ਉਹ ਜ਼ਿਆਦਾ ਮੈਨੂੰ ਪਿਆਰ ਕਰਦੇ ਨੇ, ਕਿਉਂਕਿ ਪੇਰੈਂਟਸ ਉਹਨਾਂ ਨੂੰ ਦੱਸਦੇ ਨੇ ਵੀ ਇਹ ਘੁੱਲੇ 'ਚ ਆ। ਉਹ ਫਿਰ ਜਦੋਂ ਰੀਲਾਂ ਵੇਖਦੇ ਨਾ ਮੇਰੀਆਂ, ਤੇ ਉਹ ਹੋਰ ਪ੍ਰਭਾਵਿਤ ਹੁੰਦੇ ਨੇ, ਉਹ ਫੋਟੋ ਖਿਚਾਉਂਦੇ ਨੇ, ਜ਼ਿਆਦਾ ਮੇਰੇ ਉਹ ਫੈਨ ਬਣੇ। ਅੱਜ ਕੱਲ੍ਹ ਉਹ ਜਨਰੇਸ਼ਨ ਗੈਪ ਖਤਮ ਹੋ ਗਿਆ, ਕਿਉਂਕਿ ਜਿਹੜੇ ਪੇਰੈਂਟਸ ਕਈ ਬਾਹਰ ਚਲੇ ਗਏ ਨੇ, ਪੰਜਾਬੋਂ ਬਾਹਰ, ਇੰਡੀਆ ਤੋਂ ਬਾਹਰ। ਔਰ ਮੈਂ ਬਾਹਰ ਦੇ ਮੁਲਕਾਂ ਜਾਂਦਾ, ਮੈਨੂੰ ਲੱਗਦਾ ਨਹੀਂ ਮੈਂ ਬਾਹਰ ਦੇ ਮੁਲਕ 'ਚ ਹਾਂ, ਮੈਨੂੰ ਲੱਗਦਾ ਪੰਜਾਬ 'ਚ ਹੀ ਹਾਂ। ਪੰਜਾਬੀ ਖਾਣਾ, ਪੰਜਾਬੀ ਬੋਲੀ, ਪੰਜਾਬੀ ਪ੍ਰੋਗਰਾਮ, ਪੰਜਾਬੀ ਪਹਿਰਾਵਾ, ਪੰਜਾਬੀ ਲੋਕ, ਔਰ ਬੜਾ ਪਿਆਰ ਮਿਲਦਾ ਹੈ, ਬੜੀ ਮੁਹੱਬਤ ਮਿਲਦੀ ਹੈ। ਤੇ ਇੱਥੋਂ ਪਤਾ ਲੱਗਦਾ ਵੀ ਲੋਕ ਕਿੰਨਾ ਪਿਆਰ ਕਰਦੇ। Thank you sir, ਮਿਹਰਬਾਨੀ।
ਹਾਂਜੀ, ਮੇਰਾ ਨਾਮ ਗੁਰਮੇਲ ਸਿੰਘ ਬੌਡੇ। ਅ, ਅੱਜ ਮੈਨੂੰ ਇੰਡਕ ਸੰਸਥਾ ਵੱਲੋਂ ਰਾਜ ਪੁਰਸਕਾਰ ਦਿੱਤਾ ਗਿਆ ਹੈ। ਇਸ ਤੋਂ ਪਹਿਲਾਂ ਵੀ ਮੈਨੂੰ ਸਟੇਟ ਅਵਾਰਡ ਮਿਲ ਚੁੱਕਾ ਗਿਆ ਹੈ। ਮੇਰੀ ਅੰਗਹੀਣਾਂ ਤੇ ਲਿਖੀ ਗਈ ਪੁਸ- ਅ, ਪੁਸਤਕ ਧਰੂ ਤਾਰੇ ਨੂੰ ਭਾਸ਼ਾ ਵਿਭਾਗ ਪੰਜਾਬ ਵੱਲੋਂ ਅ, ਇੱਕ ਅਜਿਹੀ ਕਿਤਾਬ ਹੈ ਜਿਹਨੂੰ ਕਿ ਪੂਰੇ ਭਾਰਤ ਵਿੱਚ ਕਿਸੇ ਨੇ ਵੀ ਅੰਗਹੀਣ ਲੋਕਾਂ ਬਾਰੇ ਨਹੀਂ ਲਿਖਿਆ। ਮੈਂ ਐਮ ਏ ਐਮ ਐਡ ਬਤੌਰ ਲੈਕਚਰਰ ਰਿਟਾਇਰ ਹੋਇਆ ਤੇ ਟੀਵੀ ਤੇ ਗੱਲਬਾਤ ਵੀ ਚੱਲਦੀ ਹੈ। ਹੁਣ ਤੱਕ ਮੇਰੀਆਂ ਸਤਾਈ ਕਿਤਾਬਾਂ ਅ, ਪ੍ਰਕਾਸ਼ਿਤ ਹੋ ਚੁੱਕੀਆਂ ਹੈਗੀਆਂ ਅਤੇ ਹੁਣ ਮੈਂ ਰਿਟਾਇਰਡ ਲਾਈਫ ਜਿਹੜਾ ਹੈਗਾ ਉਹ ਜ਼ਿੰਦਗੀ ਜਿਉ ਰਿਹਾ ਹੈਗਾ ਅਤੇ ਅਜੇ ਵੀ ਜਿਹੜਾ ਹੈਗਾ ਵੀ ਮੇਰਾ ਜਿਹੜਾ ਦਿਲ ਹੈ ਉਹ ਸਿਰਫ ਵੀਹ ਪਰਸੈਂਟ ਕੰਮ ਕਰਦਾ, ਬਾਈ ਪਰਸੈਂਟ। ਮੈਂ ਡੀਐਮਸੀ ਦਾ ਮੇਰਾ ਪਿਛਲੇ ਅ, ਜੂਨ ਵਿੱਚ ਮੇਰੀ ਸਰਜਰੀ ਹੋਈ ਹੈ ਤੀਸਰੀ, ਅਤੇ ਇਸ ਦੇ ਬਾਵਜੂਦ ਵੀ ਇਸ ਇੰਡਕ ਸੰਸਥਾ ਨੇ ਭੋਲਾ ਯਮਲਾ ਜੀ, ਵਿੱਕੀ ਜੀ ਅਤੇ ਹੋਰ ਜਿਹੜੇ ਇਸ ਟੀਮ ਦੇ ਮੈਂਬਰ ਹੈ, ਮੈਂ ਉਹਨਾਂ ਦਾ ਇਸ ਨਿਮਾਣੇ ਜੇ ਅ, ਮਨੁੱਖ ਜਾਂ ਇੱਕ ਕਲਮਕਾਰ ਨੂੰ, ਮੈਂ ਆਪਣੇ ਆਪ ਨੂੰ ਕਲਮਕਾਰ ਨਹੀਂ ਕਹਿੰਦਾ, ਕਲਮਕਾਰ ਤਾਂ ਲੋਕ ਕਹਿੰਦੇ ਹੈਗੇ ਨੇ, ਤੇ ਮੈਂ ਤੁਹਾਡਾ, ਸਾਰੇ ਚੈਨਲਾਂ ਦਾ ਅਤੇ ਇੰਡਕ ਸੰਸਥਾ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਪੱਧਰੀ ਰਾਜ ਪੁਰਸਕਾਰ ਸਮਾਰੋਹ, ਜਿਹੜਾ ਕਿ ਹਰ ਸਾਲ ਅਸੀਂ ਉਹਨਾਂ ਬੁੱਧੀਜੀਵੀਆਂ ਨੂੰ, ਉਹਨਾਂ ਮਹਾਨ ਪੁਰਸ਼ਾਂ ਨੂੰ ਆਪਾਂ ਸਨਮਾਨ ਦਿੰਦੇ ਹਾਂ ਜਿਹੜੇ ਵੱਖ-ਵੱਖ ਖੇਤਰ ਦੇ ਵਿੱਚ ਆਪਣਾ ਵੱਡਾ ਨਾਮ ਪਾਇਆ ਜਾਂ ਵੱਡਾ ਯੋਗਦਾਨ ਦਿੱਤਾ ਹੈ, ਤੇ ਰੀਅਲ 'ਚ ਅਸੀਂ ਉਹਨਾਂ ਦੀ ਸਿਲੈਕਸ਼ਨ ਕਰਕੇ ਅਸੀਂ ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਹਰ ਸਾਲ ਇਹ ਜਿਹੜੀ ਹੈ ਨੋਮੀਨੇਸ਼ਨ ਹੁੰਦੀ ਹੈ। ਨੋਮੀਨੇਸ਼ਨ ਤੋਂ ਬਾਅਦ ਆਪਾਂ ਉਹਨਾਂ ਨੂੰ ਸਾਰਿਆਂ ਨੂੰ ਚੁਣ ਕੇ ਦੇਸ਼ ਤੋਂ, ਪੂਰੇ ਪੰਜਾਬ ਦੇ ਵਿੱਚੋਂ ਉਹ ਸਾਡੇ ਲੋਕ, ਉਹਨਾਂ ਨੂੰ ਆਪਾਂ ਸਨਮਾਨਿਤ ਕਰਦੇ ਹਾਂ। ਤੇ ਅੱਜ ਅਠਾਰ੍ਹਵੇਂ ਪ੍ਰੋਗਰਾਮ ਦੇ ਉੱਤੇ ਅਸੀਂ ਇੱਥੇ ਕੋਟਕਪੂਰਾ 'ਚ ਲਵ ਪੰਜਾਬ ਫਾਰਮ ਵਿੱਚ ਸਨਮਾਨਿਤ ਕਰਨ ਜਾ ਰਹੇ ਹਾਂ।
ਕਿਹੜੇ ਕਿਹੜੇ ਸ਼ਖਸੀਅਤਾਂ ਨੂੰ ਅੱਜ ਵਿਸ਼ੇਸ਼ ਤੌਰ ਤੇ ਅਵਾਰਡ ਦਿੱਤਾ ਗਿਆ?
ਵਿਸ਼ੇਸ਼ ਤੌਰ ਤੇ ਜੇ ਲੋਕ ਸੰਗੀਤ ਰਤਨ ਅਵਾਰਡ ਜਿਹੜਾ ਦਿੱਤਾ ਗਿਆ, ਉਹ ਤੁਹਾਨੂੰ ਪਤਾ ਪੰਜਾਬ ਦੀ ਬਹੁਤ ਵੱਡੀ ਸ਼ਖਸੀਅਤ ਸਰਬਜੀਤ ਚੀਮਾ ਜੀ, ਔਰ ਰੰਗਮੰਚ ਦੇ ਲਈ ਸੁਰਿੰਦਰ ਫਰਿਸ਼ਤਾ ਜੀ ਘੁੱਲੇ ਸ਼ਾਹ, ਔਰ ਸਾਹਿਤ ਦੇ ਖੇਤਰ ਲਈ ਆਪਣੇ ਡਾਕਟਰ ਟਿੱਕਾ ਸਿੱਧੂ ਹੋ ਗਏ, ਆਪਣੇ ਜਸਵਿੰਦਰ ਸਿੰਘ ਢਿੱਲੋਂ, ਮਲਕੀਤ ਸਿੰਘ ਸੈਣੀ ਜੀ, ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਦਿੱਤੀਆਂ ਗਿਆ। ਔਰ ਇਸ ਤੋਂ ਇਲਾਵਾ ਜਿਹੜੇ ਐਜੂਕੇਸ਼ਨ ਦੇ ਵਿੱਚ ਡਾਕਟਰ ਮੋਂਗਾ ਜੀ, ਸੋਹਣਦੀਪ ਮੋਂਗਾ ਜੀ, ਉਹਨਾਂ ਨੂੰ ਦਿੱਤਾ ਗਿਆ, ਤੇ ਹੋਰ ਬਹੁਤ ਸਾਰੇ ਬੁੱਧੀਜੀਵੀ ਲੋਕਾਂ ਨੂੰ ਆਪਾਂ ਸੁਣਿਆ। ਤੇ ਇਹਦੇ ਅਲੱਗ-ਅਲੱਗ ਕੈਟਾਗਰੀਆਂ, ਜਿਵੇਂ ਰਾਜ ਰਤਨ ਅਵਾਰਡ ਜਿਹੜੇ ਆਪਾਂ ਦਿੱਤੇ ਗਏ, ਉਸ ਤੋਂ ਬਾਅਦ ਸਟੇਟ ਆਈਕਨ ਅਵਾਰਡ ਜਿਹੜੇ ਆ, ਔਰ ਯੂਥ ਨੂੰ ਮਤਲਬ ਪ੍ਰਮੋਟ ਕਰਨ ਵਾਸਤੇ ਆਪਾਂ ਜਿਹੜਾ ਜਿਹੜਾ ਰਾਜ ਯੂਥ ਜਿਹੜਾ ਆਈਕਨ ਅਵਾਰਡ ਆ, ਉਹ ਵੀ ਮਤਲਬ ਅਠਾਰਾਂ ਜਿਹੜੇ ਵਿਅਕਤੀ ਉਹਨਾਂ ਨੂੰ ਦਿੱਤਾ ਗਿਆ।